SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਗੱਲ ਕਰ ਰਹੇ ਹਾਂ ਜੀ। ਅੱਜ Punjab ਦੌਰਾ ਉਹਨਾਂ ਦਾ, ਕੀ ਲੱਗਦਾ ਹੈ ਕਿ ਕੋਈ ਵਿਸ਼ੇਸ਼ ਪੈਕੇਜ ਜਾਂ ਕੋਈ ਐਲਾਨ ਕਰਕੇ ਜਾ ਸਕਦੇ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਵੀ Bharat ਦੇ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਅੱਜ ਹੜ੍ਹ ਪੀੜਤ ਕਈ ਸੂਬਿਆਂ ਦਾ ਜਾਇਜ਼ਾ ਲਿਆ ਜਾਣਾ, ਸਰਵੇ ਕੀਤਾ ਜਾਣਾ, ਉਹਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਪਹੁੰਚਿਆ ਜਾਣਾ। ਪ੍ਰਧਾਨ ਮੰਤਰੀ ਸਾਹਿਬ ਨੇ ਅੱਜ Punjab ਦੇ ਵਿੱਚ ਵੀ ਆਉਣਾ ਤੇ ਹੈਲੀਕਾਪਟਰ ਦੇ ਰਾਹੀਂ ਜੰਮੂ ਕਸ਼ਮੀਰ ਤੇ ਹਿਮਾਚਲ ਦਾ ਸਰਵੇ ਕਰਕੇ ਉਹ Punjab ਦੇ ਵਿੱਚ ਪਹੁੰਚਣਗੇ। ਦੂਜੀ ਗੱਲ ਇਹ ਹੈ ਜੀ ਕਿ ਉਹ Punjab ਦੇ ਵਿੱਚ ਗੁਰਦਾਸਪੁਰ ਆਉਣਗੇ। ਤੀਜੀ ਗੱਲ ਇਹ ਜੀ ਕਿ Punjab ਦੇ ਮੰਤਰੀਆਂ ਦੀ ਟੀਮ ਦੇ ਨਾਲ ਗੱਲਬਾਤ ਤੋਂ ਇਲਾਵਾ Punjab ਦੇ ਮੁੱਖ ਸਕੱਤਰ ਅਨੁਰਾਗ ਵਰਮਾ ਦੇ ਵੱਲੋਂ ਉਹਨਾਂ ਨੂੰ Punjab ਦੇ ਹੜ੍ਹਾਂ ਸੰਬੰਧੀ ਚਾਲੀ ਪੰਜਾਹ ਮਿੰਟਾਂ ਦੀ ਇੱਕ ਪੇਸ਼ਕਾਰੀ ਵੀ ਦਿੱਤੀ ਜਾਊਗੀ ਵੀ ਸਾਡਾ ਕਿਵੇਂ ਕਿਵੇਂ ਨੁਕਸਾਨ ਹੋਇਆ, ਕਿਉਂਕਿ Punjab ਦੇ ਵਿੱਚ ਆਪਾਂ ਜਾਣਦੇ ਹਾਂ ਵੀ ਉੱਨੀ ਸੌ ਤੋਂ ਵੱਧ ਪਿੰਡ ਪ੍ਰਭਾਵਿਤ ਹੋਏ ਆ। ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਘੱਟ ਜਾਂ ਵੱਧ ਮਾਰ ਵੱਖ-ਵੱਖ ਥਾਵਾਂ ਦੇ ਉੱਤੇ ਇਸ ਮੀਂਹ ਦੀ, ਇਸ ਹੜ੍ਹ ਦੀ ਪਈ ਆ। ਸੋ ਇਸ ਕਰਕੇ ਨੁਕਸਾਨ ਬਹੁਤ ਵੱਡਾ ਤੇ ਕੱਲੀ-ਕੱਲੀ ਥਾਂ ਦੇ ਉੱਤੇ ਪ੍ਰਧਾਨ ਮੰਤਰੀ ਸਾਹਿਬ ਜਾ ਵੀ ਨਹੀਂ ਸਕਦੇ। ਇਸ ਕਰਕੇ ਉਹਨਾਂ ਦੇ ਮੂਹਰੇ ਇਹ ਸਾਰੀ ਜਾਣਕਾਰੀ ਰੱਖੀ ਜਾਊਗੀ ਤੇ ਗੁਰਦਾਸਪੁਰ ਦੇ ਵਿੱਚ ਉਹ ਨਿੱਜੀ ਤੌਰ ਦੇ ਉੱਤੇ ਜਾ ਕੇ ਖੁਦ ਵੇਖਣਗੇ। ਸੋ ਪ੍ਰਧਾਨ ਮੰਤਰੀ ਦੇ ਇਸ ਦੌਰੇ ਤੋਂ Punjab ਦੇ ਲੋਕਾਂ ਨੂੰ ਆਸਾਂ ਹੈਗੀਆਂ। ਇਹ ਆਸ ਕਿੰਨੀ ਕੁ ਪੂਰੀ ਕਰਦੇ ਸਮਾਂ ਦੱਸੂਗਾ। Punjab ਦੇ ਮੁੱਖ ਮੰਤਰੀ ਨੇ ਅੱਜ ਸਵੇਰ ਦੇ ਵੇਲੇ ਟਵੀਟ ਕੀਤਾ ਕਿ ਪ੍ਰਧਾਨ ਮੰਤਰੀ ਸਾਹਿਬ ਦਾ Punjab ਦੇ ਵਿੱਚ ਸਵਾਗਤ ਹੈ। ਮੇਰੀ ਸਿਹਤ ਠੀਕ ਨਹੀਂ, ਇਸ ਕਰਕੇ ਮੈਂ ਹਸਪਤਾਲ ਦੇ ਵਿੱਚ ਦਾਖਲ ਆ, ਪਰ ਜੇਕਰ ਮੇਰੀ ਸਿਹਤ ਠੀਕ ਹੁੰਦੀ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਨਾਲ ਲੈ ਕੇ ਵੱਖ-ਵੱਖ ਥਾਵਾਂ ਦੇ ਉੱਤੇ ਹੜ੍ਹ ਪੀੜਤ ਖੇਤਰਾਂ ਵਿੱਚ ਜਾਂਦਾ। ਉਹਨਾਂ ਨੇ ਇਹ ਵੀ ਗੱਲ ਲਿਖੀ ਹੈ ਵਿੱਚ ਕਿ ਪ੍ਰਧਾਨ ਮੰਤਰੀ ਸਾਹਿਬ Punjab ਦੇ ਹਾਲਾਤ ਦਾ ਜਾਇਜ਼ਾ ਲੈ ਕੇ ਵੱਧ ਤੋਂ ਵੱਧ ਪੈਕੇਜ ਐਲਾਨ ਕਰਨ ਜਾਂ ਕੋਈ ਹੋਰ ਐਲਾਨ ਕਰਨ, ਇਹ ਸਮੇਂ ਦੀ ਲੋੜ ਆ। ਬਾਕੀ ਵੇਖਦੇ ਕੀ ਬਣਦਾ। ਕੁਝ ਕੁ ਦਿਨ ਪਹਿਲਾਂ ਸ਼ਿਵਰਾਜ ਸਿੰਘ ਚੌਹਾਨ, ਜਿਹੜੇ ਕਿ Bharat ਦੇ ਖੇਤੀਬਾੜੀ ਮੰਤਰੀ ਆ, ਉਹ ਵੀ ਆਏ ਸੀ Punjab ਦੇ ਵਿੱਚ, ਪਾਣੀ 'ਚ ਵੜ ਕੇ ਉਹਨਾਂ ਨੇ ਕਿੰਨਾ ਕਿੰਨਾ ਡੂੰਘਾ ਪਾਣੀ ਆ ਇਹਦਾ ਜਾਇਜ਼ਾ ਲਿਆ ਸੀ। ਸੋ ਸਭ ਕੁਝ ਠੀਕ ਹੋਵੇ, Punjab ਲਈ ਕੁਝ ਦੇ ਜਾਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਵੈਸੇ ਸ਼ਰੀਕੇ ਭਾਈਚਾਰੇ ਵਾਲੀਆਂ ਪਾਰਟੀਆਂ ਵੀ ਗੱਲ ਕਹਿੰਦੀਆਂ ਵੀ ਪ੍ਰਧਾਨ ਮੰਤਰੀ ਸਾਹਿਬ ਡਿਜ਼ਾਸਟਰ ਟੂਰਿਜ਼ਮ ਵਾਲੀ ਗੱਲ ਨਾ ਕਰਨ, ਵੀ ਉਹ ਇੱਥੇ ਆਏ, ਘੁੰਮੇ ਫਿਰੇ, ਪਾਣੀ ਦੇਖਿਆ, ਵਿੱਚ ਕਿਸ਼ਤੀਆਂ ਚੱਲਦੀਆਂ ਵੇਖੀਆਂ, ਬੋਟ ਦੇਖੀਆਂ ਤੇ ਚਲੇ ਗਏ। ਇਸ ਵੇਲੇ Punjab ਨੂੰ ਵੱਡੇ ਪੈਕੇਜ ਦੀ ਲੋੜ ਆ। ਵੈਸੇ ਵੀ ਮੈਨੂੰ ਲੱਗਦਾ ਵੀ ਡੇਢ ਕੁ ਸਾਲ ਵੋਟਾਂ ਦੇ ਵਿੱਚ ਰਹਿ ਗਿਆ, ਇਸ ਤੋਂ ਘੱਟ ਹੀ ਸਮਾਂ ਹੁਣ ਤਾਂ ਬੀਜੇਪੀ ਨੂੰ ਆਪਦੀ ਜ਼ਰੂਰਤ ਮੁਤਾਬਕ ਵੀ ਪੈਕੇਜ ਦੇਣ ਦੀ ਲੋੜ ਆ।
ਜੇ ਮੰਨ ਲਓ ਕਿਤੇ ਵੋਟਾਂ ਪੈਣ ਤੋਂ ਛੇ ਮਹੀਨੇ ਬਾਅਦ ਹੜ੍ਹ ਆਇਆ ਹੋਵੇ, ਫੇਰ ਤਾਂ ਚਲੋ ਕਿਸੇ ਨੇ ਖਿਆਲ ਨਹੀਂ ਕਰਨਾ ਹੁੰਦਾ, ਪਰ ਇਸ ਵੇਲੇ ਜਦੋਂ Punjab ਦੇ ਵਿੱਚ ਕੁਦਰਤੀ ਆਫਤ ਆਈ ਆ ਤੇ ਇਕੱਲੇ Punjab ਦੇ ਵਿੱਚ ਨਹੀਂ, ਹੋਰ ਵੱਖ-ਵੱਖ ਥਾਵਾਂ ਤੇ ਵੀ ਆਈ ਆ, ਤਾਂ ਫਰਜ਼ ਬਣਦਾ ਜੀ ਕਿ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਮਦਦ ਤਾਂ ਹੋਣੀ ਚਾਹੀਦੀ ਹੈ, ਪਰ ਨਾਲ ਦੀ ਨਾਲ ਹੀ ਕਹਿੰਦੇ ਕਿ ਉੱਧਰ ਜਿਹੜੇ Punjab ਦੇ ਮੁੱਖ ਮੰਤਰੀ ਨੇ ਭਗਵੰਤ ਮਾਨ, ਹਸਪਤਾਲ ਦੇ ਵਿੱਚ ਉਹ ਦਾਖਲ ਨੇ ਤੇ ਉਹਨਾਂ ਨੇ ਹਸਪਤਾਲ ਦੇ ਵਿੱਚੋਂ ਹੀ ਕਈ ਤਰ੍ਹਾਂ ਦੇ ਐਲਾਨ ਜਿਹੜੇ ਉਹ ਪੰਜਾਬੀਆਂ ਦੇ ਲਈ, Punjab ਦੇ ਲਈ ਕੀਤੇ ਨੇ।
ਬਿਲਕੁਲ ਜੀ ਬਿਲਕੁਲ। Punjab ਦੇ ਮੁੱਖ ਮੰਤਰੀ ਸਾਹਿਬ ਆਪਾਂ ਜਾਣਦੇ ਹਾਂ ਕਿ ਪਲਸ ਰੇਟ ਘਟਣ ਦੇ ਕਰਕੇ, ਕਈ ਸਿਹਤ ਦੀਆਂ ਹੋਰ ਸਮੱਸਿਆਵਾਂ ਦੇ ਕਰਕੇ ਹਸਪਤਾਲ ਦੇ ਵਿੱਚ, ਫੋਰਟਿਸ ਹਸਪਤਾਲ ਦੇ ਵਿੱਚ ਮੋਹਾਲੀ ਪਿਛਲੇ ਦਿਨੀਂ ਦਾਖਲ ਹੋਏ ਸੀ। ਉਹ ਇਸ ਵੇਲੇ ਵੀ ਹਸਪਤਾਲ ਦੇ ਵਿੱਚ ਆ। ਲੰਘੇ ਕੱਲ੍ਹ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਉਹਨਾਂ ਨੂੰ ਹਸਪਤਾਲ 'ਚ ਮਿਲ ਕੇ ਆਏ ਆ। ਤਕਰੀਬਨ ਅਠਾਰਾਂ ਵੀਹ ਮਿੰਟ ਉਹਨਾਂ ਨੇ ਮੁਲਾਕਾਤ ਕੀਤੀ ਆ। ਹੋਰ ਵੀ Punjab ਦੇ ਵੱਖ-ਵੱਖ ਮੰਤਰੀ ਤੇ ਹੋਰ ਵੱਖ-ਵੱਖ ਨੇਤਾ ਜਿਹੜੇ ਉਹ ਮੁੱਖ ਮੰਤਰੀ ਨੂੰ ਮਿਲਣ ਜਾ ਆ ਰਹੇ ਆ। ਦੂਜੀ ਗੱਲ ਇਹ ਜੀ ਕਿ ਕੱਲ੍ਹ ਉਹਨਾਂ ਨੇ ਕੈਬਨਿਟ ਦੀ ਮੀਟਿੰਗ ਕੀਤੀ ਆ ਹਸਪਤਾਲ ਦੇ ਵਿੱਚ। ਉਹਨਾਂ ਨੇ ਆਨਲਾਈਨ ਹਾਜ਼ਰੀ ਲਵਾਈ ਆ। ਬਾਕੀ ਸਾਰੇ ਕੈਬਨਿਟ ਦੇ ਮੰਤਰੀ ਆ ਜਿਹੜੇ ਉਹ ਚੰਡੀਗੜ੍ਹ ਦੇ ਵਿੱਚ ਹਾਜ਼ਰ ਸੀਗੇ। ਮੁੱਖ ਮੰਤਰੀ ਨੇ ਗੱਲ ਕਹੀ ਹੈ ਜੀ ਕਿ ਦੇਖੋ, ਮੈਂ ਵੀ ਆਮ ਇਨਸਾਨ ਆ, ਬਿਮਾਰ ਕੋਈ ਵੀ ਹੋ ਸਕਦਾ ਤੇ ਮੈਂ ਬਿਮਾਰ ਹੋਇਆ, ਪਰ ਹੁਣ ਮੈਂ ਤੰਦਰੁਸਤੀ ਦੇ ਵੱਲ ਵਧ ਰਿਹਾ। ਹੁਣ ਮੇਰੀ ਸਿਹਤ ਪਹਿਲਾਂ ਦੇ ਮੁਕਾਬਲਤਨ ਠੀਕ ਹੋ ਰਹੀ ਆ ਹੌਲੀ ਹੌਲੀ। ਜਦੋਂ ਮੈਂ ਠੀਕ ਹੋ ਗਿਆ ਚੰਗੀ ਤਰ੍ਹਾਂ, ਮੈਂ ਲੋਕਾਂ ਦੇ ਵਿੱਚ ਨਿੱਜੀ ਤੌਰ ਤੇ ਜਾਊਂਗਾ, ਪਰ ਉਨੀ ਦੇਰ ਤੱਕ ਮੈਨੂੰ ਇੱਥੇ ਬੈਠੇ ਨੂੰ ਵੀ Punjab ਦਾ, ਹੜ੍ਹਾਂ ਦਾ, ਕਿਸਾਨ ਦਾ, ਮਜ਼ਦੂਰ ਦਾ, ਹਰ ਵਰਗ ਦਾ ਫਿਕਰ ਆ। ਉਹਨਾਂ ਨੇ ਐਲਾਨ ਕੀਤਾ ਜਿਸ ਦੀ ਰੇਤ, ਜਿਸ ਦਾ ਖੇਤ ਉਸ ਦੀ ਰੇਤ। ਉਹ ਕਹਿੰਦੇ ਜੀ ਇਹ ਪਾਲਿਸੀ ਆ। ਦੂਜੀ ਗੱਲ ਇਹ ਉਹਨਾਂ ਨੇ ਕਹੀ ਹੈ ਜੀ ਕਿ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਅਸੀਂ ਮੁਆਵਜ਼ਾ ਦੇਵਾਂਗੇ। ਜਿਨ੍ਹਾਂ ਦੇ ਪਸ਼ੂ ਜਾਂ ਕੋਈ ਹੋਰ ਚੀਜ਼ ਉਹਨਾਂ ਦੀ ਜਾਨ ਚਲੀ ਗਈ ਆ, ਉਹਨਾਂ ਦੇ ਲਈ ਵੀ ਮੁਆਵਜ਼ਾ ਦੇਵਾਂਗੇ। ਜਿਹੜੇ ਲੋਕਾਂ ਦੀ ਮੌਤ ਹੋ ਗਈ ਆ, ਉਹਨਾਂ ਦੇ ਪਰਿਵਾਰਾਂ ਨੂੰ ਚਾਰ ਚਾਰ ਲੱਖ ਰੁਪਈਆ ਮੁਆਵਜ਼ਾ ਦੇਵਾਂਗੇ। ਫਿਰ ਉਹਨਾਂ ਨੇ ਗੱਲ ਕਹੀ ਹੈ ਵੀ ਜਿਨ੍ਹਾਂ ਦੇ ਕੋਈ ਮੱਛੀ ਪਾਲਣ ਵਾਲੇ ਆ ਜਾਂ ਕੋਈ ਹੋਰ ਹੈਗੇ ਕੰਮਕਾਜ ਵਾਲੇ, ਉਹਨਾਂ ਨੂੰ ਕਹਿੰਦੇ ਜੀ ਅਸੀਂ ਮਦਦ ਕਰਾਂਗੇ। ਜਿਨ੍ਹਾਂ ਦੇ ਘਰ ਢਹਿ ਗਏ ਆ, ਉਹਨਾਂ ਦਾ ਪਾਣੀ ਉਤਰਨ ਤੋਂ ਬਾਅਦ ਸਰਵੇ ਕਰੂਗੀ ਸਾਡੀ ਟੀਮ, ਉਹਦੇ ਆਧਾਰ ਦੇ ਉੱਤੇ ਮਦਦ ਕਰਾਂਗੇ। ਉਹ ਕਹਿੰਦੇ ਵੀ ਸੂਬੇ ਦੀ ਸਰਕਾਰ ਤੁਹਾਡੇ ਨਾਲ ਖੜੀ ਆ। ਸੋ ਉਹਨਾਂ ਦੇ ਵੱਲੋਂ ਇਹ ਐਲਾਨ ਕਰ ਦਿੱਤੇ ਗਏ ਆ। ਬਾਕੀ ਦੇਖਦੇ ਹਾਂ ਕੀ ਬਣਦਾ। ਪਰ ਜਿਸ ਦਾ ਖੇਤ ਉਸ ਦੀ ਰੇਤ, ਇਹਦਾ ਮਤਲਬ ਕੀ ਆ? ਉਦਾਹਰਨ ਦੇ ਤੌਰ ਦੇ ਉੱਤੇ ਕਦੇ ਵੀ ਕੋਈ ਹੜ੍ਹ ਆਉਂਦਾ, ਉਹ ਕਈ ਕਈ ਕਿਲੋਮੀਟਰ ਤੱਕ ਮਾਰ ਕਰਦਾ। ਖੇਤਾਂ ਦੇ ਵਿੱਚ ਮੋਟੀ ਮੋਟੀ ਰੇਤ ਚੜ੍ਹ ਜਾਂਦੀ ਹੈ ਕਈ ਕਈ ਫੁੱਟ, ਜਿਵੇਂ ਕਿ ਹੁਣ ਵੀ ਚੜ੍ਹੀ ਆ। ਉਹ ਖੇਤ ਤੁਸੀਂ ਆਪਦਾ ਵਿਹਲਾ ਕਰ ਸਕਦੇ ਆ, ਪਰ ਤੁਸੀਂ ਰੇਤ ਵੇਚ ਨਹੀਂ ਸਕਦੇ, ਉਹ ਮਿੱਟੀ ਵੇਚ ਨਹੀਂ ਸਕਦੇ। ਪਰ ਹੁਣ ਇਸ ਯੋਜਨਾ ਦੇ ਤਹਿਤ ਜਿਹਦਾ ਖੇਤ ਆ ਉਹਦੀ ਹੀ ਰੇਤ ਆ, ਵੀ ਤੁਸੀਂ ਇਸ ਨੂੰ ਵੇਚ ਵੀ ਸਕਦੇ ਆ, ਤੁਸੀਂ ਇਹਨੂੰ ਵੇਚ ਕੇ ਆਪਦਾ ਰੋਟੀ ਪਾਣੀ ਚਲਾ ਸਕਦੇ ਆ। ਜਿੰਨਾ ਕੁ ਨੁਕਸਾਨ ਤੁਹਾਡਾ ਹੋਇਆ, ਉਹਦੇ ਵਿੱਚੋਂ ਜੇਕਰ ਕੁਝ ਇੱਕ ਦੀ ਵੀ ਪੂਰਤੀ ਹੁੰਦੀ ਆ ਤਾਂ ਇਸ ਗੱਲ ਦੇ ਵੱਲ ਗੌਰ ਕੀਤੀ ਜਾਊਗੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਪਰ ਦੂਸਰੇ ਬੰਨੇ ਭਾਜਪਾ ਨੇ ਕਹਿੰਦੇ ਕਿ Punjab ਦੇ ਮੁੱਖ ਮੰਤਰੀ ਤੇ ਕਈ ਸਵਾਲ ਖੜੇ ਕੀਤੇ ਨੇ, ਉਹਨਾਂ ਦਾ ਕੀ ਕਹਿਣਾ ਹੈ ਜੀ?
ਦੇਖੋ, ਬੀਜੇਪੀ ਦੇ ਵੱਲੋਂ Punjab ਦੇ ਮੁੱਖ ਮੰਤਰੀ ਦੇ ਉੱਤੇ, ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਖੜੇ ਕੀਤੇ ਗਏ ਆ। ਬੀਜੇਪੀ ਨੇ ਲੰਘੇ ਕੱਲ ਇਹ ਗੱਲ ਕਹੀ ਹੈ, ਸੁਨੀਲ ਜਾਖੜ Punjab ਬੀਜੇਪੀ ਦੇ ਪ੍ਰਧਾਨ ਨੇ, ਉਹ ਕਹਿੰਦੇ ਵੀ ਦੇਖੋ, ਬੜੀ ਮਹੱਤਵਪੂਰਨ ਗੱਲ ਇਹ ਜੀ ਕਿ ਸੂਬੇ ਦੀ ਸਰਕਾਰ ਬੀਜੇਪੀ ਨੂੰ ਕਿਤੇ ਕ੍ਰੈਡਿਟ ਨਾ ਚਲਾ ਜਾਵੇ।
ਇਸ ਗੱਲ ਕਰਕੇ ਕਿਸਾਨੀ ਦਾ ਨੁਕਸਾਨ ਕਰੀ ਜਾਂਦੀ ਆ। ਇਹਨਾਂ ਨੂੰ ਚਾਹੀਦਾ ਸੀਗਾ ਜੀ ਕਿ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਤਹਿਤ ਕਿਸਾਨਾਂ ਦੀਆਂ ਫਸਲਾਂ ਦਾ ਬੀਮਾ ਕਰਵਾਉਂਦੀ ਜਾਂ ਕਰਦੀ। ਉਹ ਕਹਿੰਦੇ ਵੀ ਜਿਹੜਾ ਕਿਸਾਨ ਦਾ ਪ੍ਰੀਮੀਅਮ ਬਣਦਾ ਉਹ ਸਰਕਾਰ ਆਪਦੇ ਵੱਲੋਂ ਭਰ ਦਿੰਦੀ। ਜਦੋਂ ਇਹ ਮੁਫਤ ਦੇ ਵਿੱਚ ਪ੍ਰਚਾਰ ਦੇ ਉੱਤੇ ਵੀ ਪੈਸਾ ਪੱਟਦੇ ਆ, ਇਹਦੀ ਥਾਂ ਦੇ ਉੱਤੇ ਜੇਕਰ Punjab ਦੀ ਸਰਕਾਰ ਕਿਸਾਨ ਦਾ ਪ੍ਰੀਮੀਅਮ ਭਰ ਦਿੰਦੀ ਤਾਂ ਅੱਜ ਫਸਲੀ ਬੀਮਾ ਯੋਜਨਾ ਦੇ ਦਾਇਰੇ ਦੇ ਵਿੱਚ ਆ ਕੇ ਕਿਸਾਨੀ ਨੂੰ ਮੁਆਵਜ਼ਾ ਮਿਲਦਾ, ਢੁਕਵਾਂ ਮੁਆਵਜ਼ਾ ਮਿਲਦਾ। ਉਹਨਾਂ ਨੇ ਕਿਹਾ ਜੀ ਕਿ ਰੌਲਾ ਸਿਰਫ ਇਹਨਾਂ ਦਾ ਇਹ ਆ ਵੀ ਕਿਤੇ ਬੀਜੇਪੀ ਕ੍ਰੈਡਿਟ ਨਾ ਲੈ ਜੇ, ਅਸੀਂ ਆਪਦੀ ਲੱਤ ਉੱਤੇ ਰੱਖੀਏ, ਇਸ ਚੱਕਰ ਦੇ ਵਿੱਚ Punjab ਦੀ ਕਿਸਾਨੀ ਦਾ ਜਿਹੜਾ ਕਬਾੜਾ ਕਰਕੇ ਰੱਖਤਾ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਇਹ ਜੰਗ ਨਹੀਂ ਹੋਣੀ ਚਾਹੀਦੀ। ਸੁਨੀਲ ਜਾਖੜ ਨੇ ਕਿਹਾ ਇਸ ਵੇਲੇ ਕਿਸਾਨੀ ਡੁੱਬ ਰਹੀ ਹੈ, ਕਿਸਾਨੀ ਨੂੰ ਲੋੜ ਆ ਤੇ ਕਿਸਾਨ ਦੇ ਨਾਲ ਮਦਦ ਦੇ ਰੂਪ ਦੇ ਵਿੱਚ ਖੜਨਾ ਚਾਹੀਦਾ, ਨਾ ਕਿ ਇਸ ਵੇਲੇ ਤਮਾਸ਼ਾ ਕਰਨਾ ਚਾਹੀਦਾ।
ਜੀ ਬਿਲਕੁਲ। ਪਰ ਟਹਿਣਾ ਸਾਹਿਬ, ਇਸ ਮੌਕੇ ਦੇ ਉੱਪਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਨਾਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਉਹਨਾਂ ਦੀਆਂ ਵੀਡੀਓਜ਼ ਬਹੁਤ ਵੱਡੇ ਪੱਧਰ ਦੇ ਉੱਪਰ ਵਾਇਰਲ ਹੋ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਉਹ ਲੋਕਾਂ ਦੀ ਮਦਦ ਕਰਨ ਦੇ ਲਈ ਅੱਗੇ ਆਏ ਨੇ, ਉਹਦੀ ਸ਼ਲਾਘਾ ਵੀ ਬਹੁਤ ਹੋ ਰਹੀ ਹੈ। ਪਰ ਨਾਲ ਦੀ ਨਾਲ ਹੀ ਸੁਖਬੀਰ ਬਾਦਲ ਹੋਰਾਂ ਵੱਲੋਂ ਜਿਹੜੇ ਨੋਟ ਵੰਡੇ ਜਾ ਰਹੇ ਨੇ, ਉਹਦੀ ਵੀ ਬੜੀ ਚਰਚਾ ਹੈ ਜੀ।
ਦੇਖੋ, ਲੰਘੇ ਕੱਲ੍ਹ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਮਹੱਤਵਪੂਰਨ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਸੁਖਬੀਰ ਦੇ ਵੱਲੋਂ ਹੜ੍ਹ ਮਾਰੇ ਲੋਕਾਂ ਦੀ ਮਦਦ ਵਾਸਤੇ ਪਾਰਟੀ ਪ੍ਰੋਗਰਾਮ ਦਾ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਪੰਜ ਸੌ ਟਰੱਕ ਮੱਕੀ ਦਾ ਅਚਾਰ ਤੇ ਪੰਜ ਸੌ ਟਰੱਕ ਹਰਾ ਚਾਰਾ ਅਕਾਲੀ ਦਲ ਵੰਡੂਗਾ। ਇੱਕ ਲੱਖ ਏਕੜ ਦੇ ਵਿੱਚ ਕਣਕ ਦੀ ਬਿਜਾਈ ਦੇ ਲਈ ਅਸੀਂ ਬੀਜ ਪ੍ਰਦਾਨ ਕਰਾਂਗੇ। ਪੰਜ ਸੌ ਫੋਗਿੰਗ ਮਸ਼ੀਨਾਂ ਉਹ ਕਹਿੰਦੇ ਜੀ ਖਰੀਦ ਲਈਆਂ, ਜਿਹੜੀਆਂ ਆਪਣੇ ਵਲੰਟੀਅਰਾਂ ਦੇ ਰਾਹੀਂ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਵੰਡੀਆਂ ਜਾਣਗੀਆਂ ਤਾਂ ਜੋ ਮਲੇਰੀਏ ਤੇ ਹੋਰ ਸਮੱਸਿਆਵਾਂ ਤੋਂ ਬਚਾਅ ਹੋ ਜੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਜੀ ਕਿ ਪੰਜ ਸੌ ਟਰੱਕ ਅਸੀਂ ਮੱਕੀ ਦਾ ਅਚਾਰ ਤੇ ਪੰਜ ਸੌ ਟਰੱਕ ਹਰਾ ਚਾਰਾ ਵੰਡਾਂਗੇ। ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ, ਪਰ ਜਿਹੜੀ ਤੁਸੀਂ ਗੱਲ ਪੁੱਛੀ ਹੈ ਵੀ ਭਾਈ ਨੋਟ ਵੰਡਣ ਵਾਲੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਐਤਕੀ ਕੁਝ ਇੱਕ ਲੋਕਾਂ ਦੇ ਵੱਲੋਂ ਕੈਸ਼ ਵੀ ਵੰਡਿਆ ਜਾ ਰਿਹਾ। ਹੁਣ ਜਿਵੇਂ ਗਾਇਕ ਮਨਕੀਰਤ ਔਲਖ, ਉਹਦੀਆਂ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ ਵੀ ਉਹ ਵੀ ਕੈਸ਼ ਵੰਡ ਰਿਹਾ। ਇਹ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੀ ਇੱਕ ਦੋ ਵੀਡੀਓ ਆਈਆਂ ਸੀਗੀਆਂ, ਉਹ ਵੀ ਕੈਸ਼ ਵੰਡਦੇ। ਚੰਨੀ ਸਾਹਿਬ ਜਿਹੜੇ ਚਰਨਜੀਤ ਸਿੰਘ ਚੰਨੀ, ਉਹਨਾਂ ਦੀਆਂ ਵੀ ਵੀਡੀਓ ਆਈਆਂ ਸੀ। ਪਰ ਸਭ ਤੋਂ ਵੱਧ ਐਤਕੀ ਕੈਸ਼ ਵੰਡਣ ਵਾਲਾ ਕੰਮ ਕੀਤਾ ਜੀ ਸੁਖਬੀਰ ਸਿੰਘ ਬਾਦਲ ਨੇ। ਹੁਣ ਕਈ ਲੋਕ ਇਹਦੇ 'ਚ ਵੀ ਨੁਕਸ ਕੱਢਦੇ ਵੀ ਲੈ ਇਹਨਾਂ ਕੋਲੇ ਵਾਧੂ ਪੈਸੇ ਆ, ਇਹਨਾਂ ਨੂੰ ਕੀ ਫਰਕ ਪੈਂਦਾ, ਇਹ ਕਾਲਾ ਧਨ ਆ, ਇਹ ਫਲਾਨਾ ਢਿੰਗੜਾ। ਉਹ ਚਲੋ ਉਹ ਤਾਂ ਜਿਹੜਾ ਸਾਡੇ ਨਾ ਇਹ ਰਜਾਈ ਇਨਕਲਾਬੀ ਆ, ਇਹਨਾਂ ਨੇ ਆਹ ਗੱਲਾਂ ਕਰਦੇ ਰਹਿਣਾ। ਲੋੜ ਇਸ ਵੇਲੇ ਇਸ ਗੱਲ ਦੀ ਆ ਵੀ ਜਿਹਨੂੰ ਇਹ ਕੰਮ ਗਲਤ ਲੱਗਦਾ ਉਹ ਆਪ ਜਾ ਕੇ ਮਦਦ ਕਰਕੇ ਆਵੇ। ਜੇ ਕੁਝ ਵੀ ਨਹੀਂ ਕਰ ਸਕਦੇ ਫਿਰ ਉਹ ਚੁੱਪ ਰਹਿਣ ਦੀ ਦਾਨ ਬਖਸ਼ੇ। ਦੂਜੀ ਗੱਲ ਇਹ ਆ ਵੀ ਸੁਖਬੀਰ ਬਾਦਲ ਜਿਵੇਂ ਹੁਣ ਉਦਾਹਰਨ ਦੇ ਤੌਰ ਤੇ ਕਿਸੇ ਬੰਨ੍ਹ ਤੇ ਗਏ, ਲੋਕਾਂ ਨੇ ਗੱਲ ਕਹੀ ਜੀ ਕਿ ਅਸੀਂ ਜੇਸੀਬੀ ਦੇ ਰਾਹੀਂ, ਟਰੈਕਟਰਾਂ ਰਾਹੀਂ ਕੋਸ਼ਿਸ਼ ਕਰ ਰਹੇ, ਤੇਲ ਖਤਮ ਆ।
ਹੁਣ ਉਹ ਸੁਖਬੀਰ ਨੇ ਇਹ ਨਹੀਂ ਗੱਲ ਕਹੀ ਵੀ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਤੇਲ ਦਿਆਂਗੇ, ਤੁਸੀਂ ਕੱਲ੍ਹ ਨੂੰ ਮੈਂ ਬੰਦਾ ਭੇਜੂੰਗਾ, ਬੇਫਿਕਰ ਰਹੋ ਜੀ, ਅਸੀਂ ਤੁਹਾਡੇ ਲਈ ਫਲਾਣਾ ਐਲਾਨ ਕਰਦੇ ਹਾਂ, ਜਦੋਂ ਸਾਡੀ ਸਰਕਾਰ ਆ ਗਈ ਉਦੋਂ ਅਸੀਂ ਤੁਹਾਡੇ ਲਈ ਆਹ ਕਰਾਂਗੇ। ਉਹਨੇ ਜੇਬ ਦੇ ਵਿੱਚੋਂ ਪੈਸੇ ਕੱਢੇ, ਉੱਥੇ ਹੀ ਫੜਾਤੇ ਵੀ ਆਹ ਲਓ ਪਵਾ ਲਓ ਤੇਲ, ਡਟ ਕੇ ਕੰਮ ਕਰੋ। ਫਿਰ ਉਹ ਕਿਤੇ ਹੋਰ ਗਏ, ਮੰਨ ਲਓ ਬੰਦਿਆਂ ਨੇ ਕਿਹਾ ਜੀ ਸਾਨੂੰ ਫਲਾਣੀ ਲੋੜ ਆ, ਉਹਨਾਂ ਨੇ ਪੰਜ ਲੱਖ ਕੱਢ ਕੇ ਫੜਾਤਾ। ਦੋ ਕਰੋੜ ਰੁਪਈਏ ਤੋਂ ਵੱਧ ਉਹਨਾਂ ਨੇ ਇਵੇਂ ਵੰਡਤਾ। ਬਹੁਤ ਸਾਰੇ ਲੋਕ ਹੋਰ ਵੀ ਵੰਡ ਰਹੇ ਹੋਣੇ ਆ, ਪਰ ਸੁਖਬੀਰ ਬਾਦਲ ਨੇ ਨੋਟ ਵੰਡਣ ਦੇ ਮਾਮਲੇ 'ਚ ਮੇਲਾ ਲੁੱਟਿਆ। ਲੋਕਾਂ ਦੇ ਵਿੱਚ ਉਹਦੀ ਚਰਚਾ ਬਹੁਤ ਵੱਡੇ ਪੱਧਰ ਤੇ ਆ ਤੇ ਸੁਖਬੀਰ ਦੇ ਵੱਲੋਂ ਵੋਟਾਂ ਦੀ ਖਾਤਰ ਇਹ ਕੁਝ ਕੀਤਾ ਜਾਂਦਾ, ਭਾਵੇਂ ਕੋਈ ਇਹ ਗੱਲ ਕਵੇ, ਪਰ ਵੋਟਾਂ ਤਾਂ ਹਾਲੇ ਡੇਢ ਸਾਲ ਬਾਅਦ ਪੈਣੀਆਂ ਤੇ ਪੰਜਾਬੀਆਂ ਦਾ ਇਹ ਨਹੀਂ ਪਤਾ ਹੁੰਦਾ ਤਿੰਨ ਦਿਨ ਕਿਹਦੇ ਬਾਰੇ ਵਿਚਾਰ ਬਦਲ ਲੈਣ। ਫਰੀਦਕੋਟ ਵਾਲੀ ਸੀਟ ਬਾਰੇ ਆਪਾਂ ਜਾਣਦੇ ਹੀ ਹਾਂ, ਲੋਕ ਸਭਾ ਦੀ ਸੀਟ ਮੌਕੇ ਸੱਤ ਦਿਨ ਪਹਿਲਾਂ ਤਾਂ ਕਰਮਜੀਤ ਅਨਮੋਲ ਜਿੱਤ ਰਿਹਾ ਸੀ ਤੇ ਸੱਤ ਦਿਨ ਦੇ ਵਿੱਚ ਵਿੱਚ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਲਹਿਰ ਬਣ ਗਈ। ਇਸ ਕਰਕੇ ਡੇਢ ਸਾਲ ਪਹਿਲਾਂ ਪੈਸੇ ਵੰਡ ਕੇ ਜੇ ਆਪਾਂ ਕਹੀਏ ਵੀ ਵੋਟਾਂ ਮਿਲ ਜਾਣਗੀਆਂ, ਇਹ ਤਾਂ ਕਦੇ ਪੰਜਾਬੀਆਂ ਦੇ ਉੱਤੇ ਆਪਾਂ ਭਰੋਸਾ ਕਰ ਹੀ ਨਹੀਂ ਸਕਦੇ। ਪਰ ਜਿਹੜਾ ਬੰਦਾ ਵੀ ਮਦਦ ਕਰ ਰਿਹਾ ਉਹਦਾ ਸ਼ੁਕਰੀਆ ਕਰਨਾ ਬਣਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਤੇ ਹੋਰ ਵੀ ਲੋਕਾਂ ਨੂੰ ਇਹਨਾਂ ਨੂੰ ਵੇਖ ਕੇ ਵੱਧ ਤੋਂ ਵੱਧ ਅੱਗੇ ਆਉਣਾ ਚਾਹੀਦਾ ਹੈ। ਖੈਰ, ਜਿਹੜਾ ਲੀਡਰ ਹੁਣ ਸਿਆਸੀ ਮੌਕਾ ਲੱਭਣ ਲੱਗ ਗਏ ਨੇ, ਇਹ ਹੜ੍ਹਾਂ ਦੇ ਵਿੱਚੋਂ ਜਿਵੇਂ ਆਪਣੀ ਸਿਆਸਤ ਚਮਕਾਉਣ ਲੱਗ ਗਏ ਨੇ, ਇਹ ਵੀ ਬਹੁਤ ਵੱਡਾ ਇੱਕ ਵਿਸ਼ਾ ਬਣਿਆ ਹੋਇਆ ਜੀ ਇਸ ਵੇਲੇ। ਵੀਹ ਸੌ ਸਤਾਈ ਦੀਆਂ ਹੀ ਤਿਆਰੀਆਂ ਕਹਿ ਲਈਏ ਇਹਨਾਂ ਨੂੰ।
ਬਿਲਕੁਲ ਜੀ ਬਿਲਕੁਲ। ਦੇਖੋ, ਲੀਡਰ ਆ ਜਿਹੜਾ, ਉਹਨੇ ਹਰ ਆਫਤ ਦੇ ਵਿੱਚੋਂ ਵੀ ਮੌਕਾ ਭਾਲਣਾ ਹੁੰਦਾ, ਹਰ ਮਸਲੇ ਦੇ ਉੱਤੇ ਉਹਨੇ ਕੁਝ ਨਾ ਕੁਝ ਇਹ ਲੱਭਣਾ ਹੁੰਦਾ ਵੀ ਭਾਈ ਮੈਨੂੰ ਕੀ ਫਾਇਦਾ ਹੋਊਗਾ, ਮੇਰੀ ਪਾਰਟੀ ਨੂੰ ਕੀ ਫਾਇਦਾ ਹੋਊਗਾ, ਮੇਰਾ ਕੱਦ ਕਿਵੇਂ ਉੱਭਰੂਗਾ। ਉਹਨੇ ਇਹ ਗੱਲ ਸੋਚਣੀ ਵਿਚਾਰਨੀ ਹੁੰਦੀ ਹੈ। ਇਸ ਵੇਲੇ ਵੀ ਆਮ ਆਦਮੀ ਪਾਰਟੀ ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਹੀ ਕਿਸਾਨ ਦੇ, Punjab ਦੇ ਅਸਲ ਹਮਦਰਦ ਹਾਂ, ਸਾਡੇ ਤੋਂ ਬਿਨਾਂ ਹੋਰ ਕੋਈ ਨਹੀਂ। ਪਿਛਲੀਆਂ ਸਰਕਾਰਾਂ ਨੇ ਬੰਨ੍ਹ ਮਜ਼ਬੂਤ ਨਹੀਂ ਕੀਤੇ, ਅਸੀਂ Punjab ਦੇ ਲਈ ਕਿੰਨੇ ਫਿਕਰਮੰਦ ਆ। ਉਹ ਇਸ ਗੱਲ ਕਰਕੇ ਮਿਹਨਤ ਕਰ ਰਹੇ ਆ। ਹਾਲਾਂਕਿ ਨੇਤਾ ਦੇ ਜਾਣ ਨਾਲ ਲੋਕਾਂ ਦਾ ਨੁਕਸਾਨ ਹੀ ਹੋਇਆ, ਫਾਇਦਾ ਨਹੀਂ। ਜਾਣਾ ਇਹਨਾਂ ਨੇ ਪੰਦਰਾਂ ਮਿੰਟ ਹੁੰਦਾ ਤੇ ਪਹਿਰੇਦਾਰੀਆਂ ਉੱਥੇ ਪੁਲਿਸ ਦੀਆਂ ਦੋ ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ। ਜਾ ਕੇ ਇਹਨਾਂ ਨੇ ਕੋਈ ਚਾਰ ਜਿਹੜੇ ਉਹ ਬਿਸਕੁਟਾਂ ਦੇ ਪੈਕਟ ਵੰਡਣੇ ਹੁੰਦੇ ਆ ਤੇ ਨਾਲ ਸੌ ਪੁਲਿਸ ਮੁਲਾਜ਼ਮ ਹੁੰਦਾ ਜਿਹੜਾ ਕਿ ਉੱਥੇ ਟਰਾਲੀਆਂ ਰੋਕ ਲੈਂਦਾ, ਜਿਹੜਾ ਕਿ ਲੋਕਾਂ ਨੂੰ ਅੱਗੇ ਨਹੀਂ ਜਾਣ ਦਿੰਦਾ। ਬੀਜੇਪੀ ਇਹ ਸੋਚ ਰਹੀ ਹੈ ਜੀ ਕਿ ਸਾਨੂੰ ਇਸ ਆਫਤ ਦੇ ਵਿੱਚੋਂ Punjab ਚੋਂ ਮੌਕਾ ਮਿਲ ਸਕਦਾ ਜੇਕਰ ਅਸੀਂ Punjab ਦੇ ਲੋਕਾਂ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ ਨਾਲ ਜੋੜ ਲਈਏ ਤਾਂ ਅਸੀਂ ਇਹ ਸਾਬਤ ਕਰਾਂਗੇ ਜੀ ਕਿ ਅਸੀਂ ਤੁਹਾਡੇ ਸੱਚੇ ਹਮਦਰਦ ਹਾਂ। ਕਾਂਗਰਸ ਇਹ ਗੱਲ ਕਹਿ ਰਹੀ ਜੀ ਕਿ ਮੈਨ ਮੇਡ ਡਿਜ਼ਾਸਟਰ ਆ, ਮੈਨ ਮੇਡ ਫਲੱਡ ਆ ਇਹ। ਉਹ ਕਹਿੰਦੇ ਜੀ ਕਿ ਇਹ ਸਰਕਾਰ ਨੇ ਕੁਝ ਨਹੀਂ ਕੀਤਾ, ਬੰਨ ਮਜ਼ਬੂਤ ਨਹੀਂ ਕੀਤੇ, ਜਿਹਦੇ ਕਰਕੇ ਭਾਈ ਇਹ ਇੰਨਾ ਵੱਡਾ ਨੁਕਸਾਨ ਹੋਇਆ। ਅਕਾਲੀ ਦਲ ਦੇ ਆਗੂ ਇਹ ਗੱਲ ਕਹਿੰਦੇ ਸੁਖਬੀਰ ਸਿੰਘ ਬਾਦਲ ਹੋਰੀ ਵੀ ਸਾਨੂੰ ਮੌਕਾ ਦੇ ਦਿਓ, ਅਸੀਂ ਬੰਨ ਪੱਕੇ ਹੀ ਕਰ ਦਿਆਂਗੇ, ਕੰਕਰੀਟ ਦੇ ਬੰਨ ਬਣਾ ਦਿਆਂਗੇ। ਸੋ ਇਹ ਦੇਖੋ ਜੀ, ਹਰ ਸਿਆਸੀ ਪਾਰਟੀ ਆਪੋ ਆਪਣਾ ਵਿੱਚੋਂ ਚਾਹੁੰਦੀ ਆ ਰਾਹ ਨਿਕਲੇ ਨਵਾਂ। ਇਹ ਹੁਣ Punjab ਦੇ ਲੋਕਾਂ ਦੀ ਮਰਜ਼ੀ ਆ, ਉਹ ਕਿਹਨੂੰ ਪ੍ਰਵਾਨ ਕਰਦੇ ਆ, ਕਿਹਨੂੰ ਨਾ ਕਰਦੇ ਆ, ਪਰ ਭਾਈ ਕੋਸ਼ਿਸ਼ ਹਰ ਕੋਈ ਕਰ ਰਿਹਾ। ਮੈਂ ਤਾਂ ਇਹ ਵੀ ਸੋਚਦਾ ਹੁੰਦਾ ਵੀ ਜੇਕਰ ਆਪਦੇ ਸਿਆਸੀ ਗਾਉਂ ਦੀ ਖਾਤਰ ਹੀ ਕਰਦੇ ਹੋਣ ਤਾਂ ਵੀ ਮਾੜੀ ਗੱਲ ਨਹੀਂ, Punjab ਲਈ ਕੰਮ ਤਾਂ ਕਰਨਾ ਚਾਹੀਦਾ। ਕੋਈ ਬੰਦਾ ਐਸਾ ਨਹੀਂ ਜਿਹੜਾ ਕਿ ਆਪਦੇ ਬਾਰੇ ਨਾ ਸੋਚਦਾ ਹੋਵੇ। ਪਰਿਵਾਰ ਦੇ ਵਿੱਚ ਵੀ ਇਵੇਂ ਹੀ ਹੁੰਦਾ, ਟੱਬਰ ਦੇ ਵਿੱਚ ਵੀ ਹੁੰਦਾ ਵੀ ਹਰ ਬੰਦਾ ਆਪੋ ਆਪਣੇ ਬਾਰੇ ਸੋਚਦਾ ਹੁੰਦਾ।
ਪੂਰੇ ਪਰਿਵਾਰ ਦੇ ਬਾਰੇ ਘੱਟ ਸੋਚਣ ਵਾਲੇ ਹੁੰਦੇ ਆ, ਆਪਦੇ ਆਪਦੇ ਹਿੱਤਾਂ ਬਾਰੇ ਸੋਚਣ ਵਾਲੇ ਵੱਧ ਹੁੰਦੇ ਆ। ਸੋ ਰਾਜਨੀਤਿਕ ਲੋਕ ਵੀ ਭਾਵੇਂ ਆਪਦੀ ਸਿਆਸੀ ਗਰਜ ਦੀ ਖਾਤਰ ਇਹ ਕੁਝ ਕਰਦੇ ਹੋਣ, ਪਰ ਜਿਹੜੇ ਵੀ ਬੰਦੇ ਕੰਮ ਕਰਦੇ ਚੰਗਾ ਹੀ ਚੰਗਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਹਾਲੇ ਵੀ ਖਤਰਾ ਬਰਕਰਾਰ ਹੈ ਜੀ। ludhiana ਦੇ ਵਿੱਚ ਵੀ ਕਹਿੰਦੇ ਬੰਨ ਜਿਹੜਾ ਉਹ ਟੁੱਟਣ ਦਾ ਖਤਰਾ ਹੈ ਔਰ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਜੇਕਰ ਇਦਾਂ ਵਾਪਰ ਗਿਆ ਤਾਂ।
ਬਿਲਕੁਲ ਜੀ ਬਿਲਕੁਲ। ਲੰਘੇ ਕੱਲ੍ਹ ਖਬਰਾਂ ਆਈਆਂ ਕਿ ਲੁਧਿਆਣੇ ਵਿੱਚ ਸਸਰਾਲੀ ਵਾਲਾ ਬੰਨ੍ਹ ਜਿਹੜਾ ਉਹ ਕਮਜ਼ੋਰ ਹੋ ਗਿਆ, ਟੁੱਟ ਗਿਆ, ਫਿਰ ਬੰਨ੍ਹ ਲਾਇਆ, ਉਹ ਚੋ ਗਿਆ, ਖੁਰ ਗਿਆ, ਫਿਰ ਬੰਨ੍ਹ ਲਾਇਆ। ਸੋ ਮਤਲਬ ਇਹ ਜੀ ਕਿ ਲੁਧਿਆਣੇ ਦੇ ਕਈ ਹਿੱਸਿਆਂ ਦੇ ਵਿੱਚ ਪਾਣੀ ਭਰਿਆ। ਉਧਰ ਘੱਗਰ ਦੀ ਮਾਰ ਦੇ ਕਰਕੇ ਪਟਿਆਲਾ ਤੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਪਾਣੀ ਦੀ ਮਾਰ ਪਈ ਆ, ਪਰ ਲੋਕਾਂ ਨੇ ਬਹੁਤ ਮਿਹਨਤ ਦੇ ਨਾਲ ਇਸ ਪਾਣੀ ਨੂੰ ਰੋਕਿਆ। ਮਤਲਬ ਇਹ ਵੀ ਆ ਵੀ ਹੁਣ ਬੇਸ਼ੱਕ ਪਾਣੀ ਘਟ ਗਿਆ ਪਰ ਸੰਕਟ ਬਰਕਰਾਰ ਆ। Punjab ਦੇ ਵਿੱਚ ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਦੋ ਫੁੱਟ ਤੇ ਤੇ ਪੌਂਗ ਡੈਮ ਦੇ ਵਿੱਚ ਸੱਤ ਫੁੱਟ ਤੇ ਆ ਗਿਆ। Punjab ਦੀ ਤਿੰਨ ਲੱਖ ਸਤਾਸੀ ਹਜ਼ਾਰ ਤੋਂ ਵੱਧ ਆਬਾਦੀ ਇਸ ਵੇਲੇ ਪ੍ਰਭਾਵਿਤ ਆ। Punjab ਦੇ ਵਿੱਚ ਅਜੇ ਮੀਂਹ ਦਾ ਦੌਰ ਜਾਰੀ ਰਹਿਣ ਦੀ ਸੰਭਾਵਨਾ ਪ੍ਰਗਟਾਈ ਗਈ ਆ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੰਘੇ ਕੱਲ੍ਹ ਤਿੰਨ ਹੋਰ ਮੌਤਾਂ ਦੀ ਜਾਣਕਾਰੀ ਮਿਲੀ ਆ। ਹੁਣ ਤੱਕ Punjab ਦੇ ਵਿੱਚ ਕੁੱਲ ਲਗਭਗ ਪੰਜਾਹ ਦੇ ਕਰੀਬ ਕਰੀਬ ਮੌਤਾਂ ਹੋ ਚੁੱਕੀਆਂ। ਲੰਘੇ ਕੱਲ੍ਹ ਇੱਕ ਹੋਰ ਖਬਰ ਆਈ ਆ ਫਾਜ਼ਿਲਕਾ ਦੇ ਇੱਕ ਪਿੰਡ ਤੋਂ। ਚਾਰ ਦਿਨ ਪਹਿਲਾਂ ਇੱਕ ਨੌਜਵਾਨ ਭਜਨ ਸਿੰਘ ਤੀਹ ਸਾਲ ਦਾ ਉਹ ਲਾਪਤਾ ਹੋ ਗਿਆ ਸੀਗਾ। ਉਹ ਸਤਲੁਜ ਦੇ ਵਿੱਚ ਰੁੜਦੀਆਂ ਜਾਂਦੀਆਂ ਆਪਦੀਆਂ ਮੱਝਾਂ ਨੂੰ ਬਚਾਉਣ ਗਿਆ ਸੀ। ਉੱਥੇ ਪਤਾ ਲੱਗਾ ਜੀ ਕਿ ਉਹ ਮੁੜ ਕੇ ਨਹੀਂ ਆਇਆ, ਲਾਪਤਾ ਹੋ ਗਿਆ ਤੇ ਕੱਲ੍ਹ ਉਹਦੀ ਲਾਸ਼ ਲੱਭੀ ਆ। ਮੈਂ ਅੱਗੇ ਵੀ ਗੱਲ ਕਹੀ ਸੀ ਵੀ ਜਦੋਂ ਪਾਣੀ ਘਟੂਗਾ ਜਾਂ ਮੁੱਕੂਗਾ, ਸੁੱਕੂਗਾ, ਬੜਾ ਕੁਝ ਇੱਥੋਂ ਮਿਲਣਾ। ਲਾਸ਼ਾਂ ਪਤਾ ਨਹੀਂ ਕਿੰਨੀਆਂ ਮਿਲਣੀਆਂ, ਪਸ਼ੂ ਕਿੰਨੇ ਕੁ ਮਿਲਣੇ ਆ, ਕੋਈ ਪਤਾ ਹੀ ਨਹੀਂ, ਜਿਹਦੇ ਕਰਕੇ ਮਹਾਮਾਰੀ ਵੀ ਫੈਲ ਸਕਦੀ ਆ। ਸੋ ਇਹ ਜੇ ਕਿ ਸਭ ਕੁਝ ਠੀਕ ਰਵੇ, ਚਲੋ ਜੋ ਨੁਕਸਾਨ ਹੋ ਗਿਆ ਉਹ ਤਾਂ ਹੋ ਗਿਆ, ਜਾਨੀ ਨੁਕਸਾਨ ਦੀਆਂ ਹੋਰ ਜਾਣਕਾਰੀਆਂ ਨਾ ਆਉਣ, ਫਿਲਹਾਲ ਤਾਂ ਇਸ ਗੱਲ ਦੀ ਕਾਮਨਾ ਕਰਨੀ ਬਣਦੀ ਆ।
ਜੀ। ਤੇ ਟਹਿਣਾ ਸਾਹਿਬ, ਇਸ ਵੇਲੇ ਮੌਸਮ ਕਿਵੇਂ ਹੈ Punjab ਦਾ? ਮੌਸਮ ਵਿਭਾਗ ਕੀ ਕਹਿੰਦਾ ਕਿ ਆਉਂਦੇ ਦਿਨਾਂ ਦੇ ਵਿੱਚ ਕੋਈ ਹੋਰ ਖਰਾਬੀ ਹੋ ਸਕਦੀ ਹੈ?
ਦੇਖੋ, ਜਾਣਕਾਰੀ ਇਹ ਹੈ ਜੀ ਕਿ Punjab ਦੇ ਵਿੱਚ ਮੀਂਹ ਦਾ ਦੌਰ ਜਾਰੀ ਰਹਿ ਸਕਦਾ। ਇਹ ਪਤਾ ਲੱਗਾ ਜੀ ਕਿ Punjab ਦੇ ਵਿੱਚ ਕਈ ਥਾਵਾਂ ਦੇ ਉੱਤੇ ਮੀਂਹ ਪੈਣ ਦੀ ਸੰਭਾਵਨਾ ਹੈ। Punjab ਦੇ ਤੇਈ ਦੇ ਤੇਈ ਜ਼ਿਲ੍ਹੇ ਆਪਾਂ ਜਾਣਦੇ ਕਿ ਹੜ੍ਹ ਤੋਂ ਪ੍ਰਭਾਵਿਤ ਆ। ਲੰਘੇ ਕੱਲ੍ਹ ਵੀ ਕਈ ਥਾਵਾਂ ਦੇ ਉੱਤੇ ਮੀਂਹ ਪਿਆ, ਪਰ ਇੰਨਾ ਮੀਂਹ ਨਹੀਂ ਪਿਆ ਵੀ ਭਾਈ ਜਲ ਥਲ ਹੋ ਜੇ। ਕੁਝ ਕੁ ਥਾਵਾਂ ਦੇ ਉੱਤੇ ਹਲਕਾ ਫੁਲਕਾ ਮੀਂਹ ਪਿਆ, ਬਹੁਤੀਆਂ ਥਾਵਾਂ ਦੇ ਉੱਤੇ Punjab ਦੇ ਵਿੱਚ ਮੀਂਹ ਲੰਘੇ ਕੱਲ੍ਹ ਨਹੀਂ ਪਿਆ। ਜਦੋਂ ਆਪਾਂ ਅੱਜ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, Punjab ਦੇ ਵਿੱਚ ਤਿੱਖੀ ਧੁੱਪ ਨਿਕਲੀ ਆ। ਜਦੋਂ ਇਸ ਵੇਲੇ ਆਪਾਂ ਲਗਭਗ ਦਸ ਸਵਾ ਦਸ ਵਜੇ ਸਵੇਰ ਦੇ ਵੇਲੇ ਭਾਰਤੀ ਸਮੇਂ ਮੁਤਾਬਕ ਇਹਨਾਂ ਖਬਰਾਂ ਨੂੰ ਰਿਕਾਰਡ ਕਰ ਰਹੇ ਹਾਂ, ਤਾਂ Punjab ਦੇ ਵਿੱਚ ਇਸ ਵੇਲੇ ਪੂਰੀ ਧੁੱਪ ਨਿਕਲੀ ਆ। ਅੱਜ Punjab ਦੇ ਵਿੱਚ ਕਿਤੇ ਵੀ ਮੀਂਹ ਦੀ ਭਵਿੱਖਬਾਣੀ ਨਹੀਂ ਆ, ਪਰ ਹਾਂ ਆਉਂਦੇ ਦਿਨਾਂ ਦੇ ਵਿੱਚ ਕੁਝ ਕੁ ਥਾਵਾਂ ਦੇ ਉੱਤੇ ਮੀਂਹ ਪੈ ਸਕਦਾ। Punjab ਦੇ ਵਿੱਚ ਐਤਕੀ ਪਿਛਲੇ ਕਈ ਦਹਾਕਿਆਂ ਦੇ ਮੁਕਾਬਲਤਨ ਅਗਸਤ ਦੇ ਵਿੱਚ ਵੱਧ ਮੀਂਹ ਪਿਆ।
ਆ ਜਿਹੜਾ ਚਾਲੂ ਮਹੀਨਾ ਸਤੰਬਰ ਵਾਲਾ, ਇਹਦੇ ਵਿੱਚ ਵੀ ਵੱਧ ਮੀਂਹ ਪਿਆ। ਸੋ ਹੁਣ Punjab ਦੇ ਲੋਕਾਂ ਨੂੰ ਨੂੰ ਮੀਂਹ ਦੀ ਲੋੜ ਨਹੀਂ ਆ ਤੇ Punjab ਦੇ ਵਿੱਚ ਸਭ ਕੁਝ ਠੀਕ ਰਵੇ ਤੇ ਨੁਕਸਾਨ ਦੀ ਭਰਪਾਈ ਹੋ ਜੇ, ਇਹਦੀ ਕਾਮਨਾ ਕਰਦੇ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇੱਕ ਜਾਂਦੇ ਜਾਂਦੇ ਆਪਾਂ ਜਿਹੜੀ ਹੈ ਇੱਕ ਹੋਰ ਖਬਰ ਉਹਦੇ ਬਾਰੇ ਵੀ ਗੱਲ ਕਰ ਲਈਏ ਕਿ ਇੱਕ ਓਨਰ ਕਿਲਿੰਗ ਦਾ ਕੇਸ ਜਿਹੜਾ ਉਹ ਸਾਹਮਣੇ ਆਇਆ ਹੈ। ਕਹਿੰਦੇ ਬਾਪ ਨੇ ਆਪਣੀ ਧੀ ਤੇ ਦੋਹਤੀ ਦਾ ਕਤਲ ਕਰ ਦਿੱਤਾ ਜੀ ਕਹੀ ਮਾਰ ਕੇ।
ਬਿਲਕੁਲ ਜੀ ਬਿਲਕੁਲ, ਇਹ ਬੜੇ ਦੁੱਖ ਦੀ ਖਬਰ ਆਈ ਆ, ਬਠਿੰਡਾ ਦੇ ਵੱਲੋਂ ਖਬਰ ਆਈ ਆ। ਪਿੰਡ ਹੈਗਾ ਜੀ ਵਿਰਕ ਕਲਾਂ। ਵਿਰਕ ਕਲਾਂ ਪਿੰਡ ਦੇ ਵਿੱਚ ਅਣਖ ਦੀ ਖਾਤਰ ਬਾਪ ਨੇ ਆਪਣੀ ਧੀ ਤੇ ਧੀ ਦੀ ਧੀ ਯਾਨੀ ਕਿ ਦੋਹਤੀ ਦਾ ਕਤਲ ਕੀਤਾ। ਇਹ ਜਿਹੜੀ ਕੁੜੀ ਆ, ਇਹਦਾ ਨਾਂ ਹੈਗਾ ਜੀ ਜਸਮਨ ਕੌਰ ਜੀ ਦਾ ਕਤਲ ਹੋਇਆ। ਜਿਹੜੀ ਬੱਚੀ ਮਾਰੀ ਆ, ਉਹਦਾ ਨਾਂ ਹੈਗਾ ਜੀ ਏਕਮਨੂਰ ਕੌਰ। ਇਹ ਪਤਾ ਲੱਗਾ ਜੀ ਕੁੜੀ ਦੇ ਯਾਨੀ ਕਿ ਜਸਮਨ ਕੌਰ ਨੇ ਚਾਰ ਸਾਲ ਪਹਿਲਾਂ ਪਿੰਡ ਦੇ ਹੀ ਮੁੰਡੇ ਨਾਲ ਵਿਆਹ ਕਰਵਾ ਲਿਆ ਸੀਗਾ ਤੇ ਉਹ ਬਾਪ ਆ ਜਿਹੜਾ, ਉਹ ਇਸ ਗੱਲ ਤੋਂ ਕੁੜੀ ਦਾ ਬਾਪ ਖੁਸ਼ ਨਹੀਂ ਸੀਗਾ। ਉਹ ਕਹਿੰਦਾ ਸੀ ਜੀ ਮੇਰੀ ਇੱਜ਼ਤ ਦਾ ਨੁਕਸਾਨ ਹੋ ਗਿਆ, ਵੀ ਮੇਰੇ ਸਿਰ ਦੇ ਵਿੱਚ ਸੁਆਹ ਪੈ ਗਈ। ਇਸ ਕਰਕੇ ਉਹਦੇ ਮਨ ਦੇ ਵਿੱਚ ਖੋਰ ਸੀ, ਉਹਦੇ ਮਨ ਦੇ ਵਿੱਚ ਹਰਖ ਸੀ, ਉਹਦੇ ਮਨ ਦੇ ਵਿੱਚ ਉਹ ਬੜਾ ਅੰਦਰੋਂ ਕਹਿੰਦੇ ਭਾਵ ਵੀ ਭਰਿਆ ਪੀਤਾ ਸੀ। ਤੇ ਉਹਨੇ ਲੰਘੇ ਕੱਲ੍ਹ ਆਪਦੀ ਧੀ ਨੂੰ, ਜਦੋਂ ਉਹ ਬਾਜ਼ਾਰ ਦੇ ਵਿੱਚ ਦਵਾਈ ਲੈਣ ਜਾਂਦੀ ਸੀ, ਉਦੋਂ ਉਹਨੇ ਆਪਦੀ ਧੀ ਨੂੰ ਵੀ ਮਾਰਤਾ ਤੇ ਆਪਦੀ ਦੋਹਤੀ ਨੂੰ ਵੀ ਮਾਰਤਾ। ਉਸ ਤੋਂ ਬਾਅਦ ਭੱਜ ਗਿਆ ਤੇ ਪਤਾ ਲੱਗਾ ਜੀ ਕਿ ਜਸਮਨ ਕੌਰ ਦੀ ਮੌਕੇ ਤੇ ਮੌਤ ਹੋ ਗਈ ਤੇ ਗੰਭੀਰ ਜ਼ਖਮੀ ਹੋਈ ਬੱਚੀ ਹੈ ਜਿਹੜੀ, ਉਹਨੇ ਹਸਪਤਾਲ ਦੇ ਵਿੱਚ ਦਮ ਤੋੜਿਆ ਤੇ ਪੁਲਿਸ ਦੇ ਵੱਲੋਂ ਇਸ ਬਾਪ ਦੇ ਉੱਤੇ ਪਰਚਾ ਦਰਜ ਕਰ ਲਿਆ ਗਿਆ। ਸੋ ਇਹ ਬੜੇ ਦੁਖਦਾਈ ਖਬਰ ਆ ਵੀ ਬਾਪ ਨੇ ਆਪਦੀ ਧੀ ਤੇ ਉਹਦੀ ਧੀ ਦਾ ਕਿਵੇਂ ਕਤਲ ਕੀਤਾ। Punjab ਦੇ ਵਿੱਚ ਓਨਰ ਕਿਲਿੰਗ ਦੇ ਅੱਜ ਵੀ ਕੇਸ ਕਿਵੇਂ ਆਉਂਦੇ ਆ, ਇਹ ਜਾਣਕਾਰੀ ਮਿਲਦੀ ਹੈ ਇਹਦੇ ਤੋਂ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ।